ਤਾਂ ਸਰ, ਇੱਕ ਹੋਰ ਕਹਿਣਾ ਚਾਹੁੰਦੇ ਹਾਂ, ਕ੍ਰਾਈਮ ਦੇਖੋ ਹੋਣਾ ਇਹ ਸੰਭਾਵਿਕ ਹੈ, ਪਰ ਇੱਕ ਆਮ ਲੋਕਾਂ ਦਾ ਫਰਜ਼ ਬਣਦਾ ਜਦੋਂ ਕਿਸੇ ਵੀ ਆਸੇ-ਪਾਸੇ ਹੁੰਦਾ, ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਜਾਵੇ। ਉਹਨਾਂ ਦੇ ਮਨ 'ਚ ਇੱਕ ਡਰ ਹੁੰਦਾ ਕਿ ਅਸੀਂ ਇਨਵੋਲਵ ਨਾ ਹੋ ਜਾਈਏ। ਤਾਂ ਇੱਕ ਆਮ ਪਬਲਿਕ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ ਜੀ, ਆਮ ਪਬਲਿਕ ਦੇ ਵਿੱਚ ਜਿਹੜਾ ਉਹ ਗੈਪ ਸੀਗਾ ਪੁਲਿਸ ਤੇ ਪਬਲਿਕ ਦੇ ਵਿਚਕਾਰ ਦਾ, ਅਸੀਂ ਉਸ ਗੈਪ ਨੂੰ ਵੀ ਫਿਲ ਕਰ ਰਹੇ ਹਾਂ, because ਸਾਰੇ ਜਿਹੜੇ ਆਫੀਸਰਸ ਹੈ ਬਰਨਾਲਾ ਜ਼ਿਲ੍ਹੇ ਦੇ ਈਜ਼ਲੀ ਐਕਸੈਸਿਬਲ ਹੈ। ਇਵਨ ਮੇਰਾ ਦਫ਼ਤਰ ਵੀ ਹਮੇਸ਼ਾ ਖੁੱਲ੍ਹਾ ਹੈ, ਜਿਹੜੀ ਵੀ ਪਬਲਿਕ ਆਉਂਦੀ ਹੈ ਈਜ਼ਲੀ ਮੈਨੂੰ ਮਿਲ ਸਕਦੀ ਹੈ। ਤਾਂ ਜਿਹੜਾ ਇਹ ਗੈਪ ਸੀਗਾ, ਉਹਨੂੰ ਗੈਪ ਵੀ ਖਤਮ ਕਰਿਆ। ਅਸੀਂ ਇਹ ਵੀ ਇਨਸ਼ੋਰ ਕਰਦੇ ਕਿ ਐਸਐਚਓ ਤੇ ਡੀਐਸਪੀ ਸਾਹਿਬਾਨ ਪਬਲਿਕ ਨੂੰ ਪ੍ਰੋਪਰਲੀ ਮਿਲੇ। ਸਾਡੇ ਵੱਲੋਂ ਸਮਾਧਾਨ ਕੈਂਪ ਵਗੈਰਾ ਵੀ ਲਾਇਆ ਜਾਂਦਾ ਹੈ ਕਿ ਕੋਈ ਵੀ ਉਹਨਾਂ ਦਾ ਦੁੱਖ ਤਕਲੀਫ ਹੈ, ਉਹ ਖੁੱਲ੍ਹ ਕਰ ਸਾਂਝਾ ਕਰ ਸਕਦੇ ਹੈ।
ਤਾਂ ਇਹ ਸੀਗੇ ਐਸਐਸਪੀ ਬਰਨਾਲਾ ਮੁਹੰਮਦ ਸਰਫਰਾਜ਼ ਆਲਮ। ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਫਿਲਮਾਂ ਦੇ ਵਿੱਚ ਸੀਆਈਡੀ ਜਾਂ ਕ੍ਰਾਈਮ ਪੈਟਰੋਲ ਦੀ ਤਰ੍ਹਾਂ ਇੱਕ ਬਲਾਈਂਡ ਮਰਡਰ ਕੀਤਾ ਗਿਆ ਸੀ ਤੇ ਸਿਰਸਾ ਪੁਲਿਸ ਵੱਲੋਂ ਬਹੱਤਰ ਆਵਰਸ ਦੀ ਕਾਰਵਾਈ ਤਹਿਤ ਸੰਸਕਾਰ ਵੀ ਕਰ ਦਿੱਤਾ ਗਿਆ ਸੀ, ਪਰ ਐਡੀ ਵੱਡੀ ਪਹਿਲੀ ਅਚੀਵਮੈਂਟ ਹੈ ਬਰਨਾਲਾ ਪੁਲਿਸ ਦੇ ਵੱਲੋਂ ਕਿ ਇੱਕ ਬਲਾਈਂਡ ਮਰਡਰ ਕੇਸ ਨੂੰ ਹੈ ਜਿਹੜਾ ਉਸ ਨੂੰ ਟਰੇਸ ਕਰਕੇ ਜਿੱਥੇ ਪਰਿਵਾਰ ਨੂੰ ਇਨਸਾਫ ਦਿਵਾਇਆ ਗਿਆ, ਉੱਥੇ ਹੀ ਮੁਲਜ਼ਮ ਨੂੰ ਹੈ ਜਿਹੜਾ ਬਣਦੀ ਸਜ਼ਾ ਦਿਵਾਉਣ ਦੇ ਲਈ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਬੀਬੀਐਨ ਨੈਟਵਰਕ ਪੰਜਾਬ ਤੋਂ ਸੋਨੂ ਉੱਪਲ ਦੀ ਰਿਪੋਰਟ।